ਵੈਲਨਟਾਈਨ ਡੇਅ ਤੱਕ ਖਾਓ ਗੁਲਾਬ ਵਾਲੇ ਇਹ ਖਾਸ Momos.
ਸਹੇਲੀ ਤਾਂ ਕੋਈ ਹੈਗੀ ਨਹੀਂ ਤੀ ਤੇ ਫਿਰ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ ਮੋਮੋਜ਼ਾਂ ਨਾਲ।
60 ਰੁਪਏ ਦੀ ਪਲੇਟ ਦੇ ਵਿੱਚ ਮਿਲਣਗੇ ਇਹ ਚਾਰ Momos.
ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਦੂਰੋਂ ਦੂਰੋਂ ਆ ਰਹੇ ਨੇ ਲੋਕ ਇਹ Momos ਵਾਲੇ ਦੀ ਰੇਹੜੀ ਤੇ।
ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ Momos ਇਹਨਾਂ ਦੇ ਇੱਕ ਵਾਰ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਸਾਂ ਨਾਲ ਆ ਕੇ ਟਾਈਮ ਪਾਸ ਕਰੋ।
This program is sponsored by Sky Trails.
ਗੁਲਾਬ ਦੀਆਂ ਪੰਖੜੀਆਂ ਦੇ ਨਾਲ ਭਰੀ ਇਸ Momos ਦੀ ਪਲੇਟ ਨੂੰ ਦੇਖ ਕੇ ਆਸ਼ਕ ਦੇ ਦਿਲ ਦੇ ਵਿੱਚ ਪ੍ਰੇਮ ਦੀਆਂ ਘੰਟੀਆਂ ਵੱਜਣ ਲੱਗ ਜਾਂਦੀਆਂ ਨੇ। ਵੈਲਨਟਾਈਨ ਵੀਕ ਦੀ ਸ਼ੁਰੂਆਤ ਹੋ ਚੁੱਕੀ ਹੈ ਤਾਂ ਹਰ ਕੋਈ ਆਸ਼ਿਕ ਆਪਣੀ ਪ੍ਰੇਮਿਕਾ ਨੂੰ ਘੁਮਾਉਣ ਫਿਰਾਉਣ ਦੇ ਲਈ ਲੈ ਕੇ ਜਾਂਦਾ ਹੈ ਤੇ ਇਸ ਹਫਤੇ ਦੇ ਵਿੱਚ ਜਿਹੜੇ ਦਿਨ ਹੁੰਦੇ ਨੇ ਤਾਂ ਉਸ ਹਿਸਾਬ ਦੇ ਨਾਲ ਗਿਫਟ ਵੀ ਦਿੰਦਾ ਹੈ। ਤਾਂ ਇਸੇ ਟ੍ਰੈਂਡ ਨੂੰ ਦੇਖਦੇ ਹੋਏ Momos ਵਾਲੇ ਭਾਈ ਨੇ ਰੋਜ਼ ਡੇ ਮੌਕੇ ਬਣਾਏ ਨੇ ਸਪੈਸ਼ਲ ਗੁਲਾਬ ਦੇ Momos, ਜੋ ਕਿ ਭਵਾਨੀਗੜ੍ਹ ਦੇ ਪ੍ਰੇਮੀ ਜੋੜਿਆਂ ਨੂੰ ਬਹੁਤ ਹੀ ਅਟਰੈਕਟ ਕਰ ਰਹੇ ਨੇ। ਇਹਨਾਂ Momos ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸ਼ਿਵਮ Momos ਦੇ ਵੱਲੋਂ ਪ੍ਰੇਮੀ ਜੋੜਿਆਂ ਦੇ ਲਈ ਵੈਲਨਟਾਈਨ ਡੇਅ ਨੂੰ ਖਾਸ ਧਿਆਨ ਰੱਖਦੇ ਹੋਏ ਇਹ ਪਹਿਲ ਕੀਤੀ ਗਈ ਹੈ।
सर, मेरा नाम दुर्गेश यादव है जी।
जी, और आपकी Momos की दुकान है?
जी, अपनी भवानीगढ़ में Momos की दुकान है जी।
ठीक है, तो आज रोज डे है, वैलेंटाइन वीक शुरू हो चुका है, तो आपने ये कैसे अनोखे Momos कैसे तैयार किए, क्या डाला इसमें?
सर, आज रोज डे है, लोगों की डिमांड थी कि कोई ਨਵੀਂ आइटम तैयार करो, इसलिए हमने गुलाब Momos तैयार किए।
जी।
जी।
इसमें स्पेशल गुलाब डाला है और क्या क्या डाला है इसमें?
सर, इसमें सीक्रेट है, मतलब बता नहीं सकते।
अच्छा।
जी।
ठीक है, ठीक है। तो कैसा रिस्पॉन्स आ रहा है लोगों का?
लोगों को बहुत पसंद आ रहे हैं ये, ਜਿਹੜੇ जुड़वा हैं, मतलब हाँ, वाइफ ਤੇ हस्बैंड, वो लोग बहुत पसंद कर रहे हैं।
प्रेमी जोड़े हैं। अच्छा।
तो ये कितने दिन तक चलेंगे?
ये सर 14 तारीख तक चलेंगे।
14 तारीख तक ये गुलाब Momos मिलेंगे?
जी सर।
ठीक है, ठीक है, ठीक है। तो कहाँ कहाँ से आ रहे हैं लोग खाने के लिए?
लोग स्पेशल आ रहे हैं, पटियाले से आ रहे हैं, इधर आ रहे हैं मानसा, संगरूर लोग।
कितने रुपए की प्लेट है ये?
सर, ये 60 रुपए की प्लेट है, इसमें चार पीस हैं।
ठीक है।
जी सर।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਾਡੀ ਹੈ ਵੀਰੇ ਮੇਰਾ ਨਾਮ।
ਵੀਰ ਜੀ, ਅੱਜ ਰੋਜ਼ ਡੇ, ਅੱਜ ਰੋਜ਼ ਡੇ ਦਿਨ ਤੁਸੀਂ ਇੱਥੇ ਸਪੈਸ਼ਲ ਭਵਾਨੀਗੜ੍ਹ Momos ਖਾਣ ਆਏ ਹੋ ਰੋਜ਼ ਵਾਲੇ, ਕਿੱਦਾਂ ਦਾ ਟੇਸਟ ਲੱਗਿਆ, ਕਿਵੇਂ ਪਤਾ ਲੱਗਿਆ ਇਸ ਦੇ ਬਾਰੇ?
ਮੈਂ ਕਹਿਣਾ ਵੀਰੇ ਯਾਰ, ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ।
ਠੀਕ ਹੈ।
ਤੇ ਸਹੇਲੀ ਤਾਂ ਕੋਈ ਹੈਗੀ ਨਹੀਂ ਤੀ ਤੇ ਫਿਰ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ ਮੋਮੋਜ਼ਾਂ ਨਾਲ।
ਅੱਛਾ।
ਵਧੀਆ ਲੱਗਿਆ, ਮੋਮੋ ਜੀ ਬਹੁਤ ਟੇਸਟੀ ਨੇ ਰੋਜ਼ ਵੀ।
ਜ਼ਾਇਕਾ ਲਿਆ ਤੁਸੀਂ Momos ਦਾ?
ਹਾਂ ਹਾਂ ਵੀਰੇ, ਬਹੁਤ ਟੇਸਟੀ Momos ਨੇ। ਹਾਂ ਹਾਂਜੀ।
ਅੱਛਾ ਅੱਛਾ।
ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ, ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਤਾਂ।
ਕਿੱਥੋਂ ਆਏ ਹੋ ਭਾਜੀ?
ਮੇਰਾ ਪਿੰਡ ਬਿਜਲਪੁਰਾ ਵੀਰੇ, ਮੇਰਾ ਲੋਕਲ ਭਵਾਨੀਗੜ੍ਹ, ਵੈਸੇ ਨਾਨਕੇ ਰਹਿੰਦਾ ਮੈਂ।
ਕਿੱਦਾਂ ਦਾ ਲੱਗਿਆ?
ਟੇਸਟ ਬਹੁਤ ਘੈਂਟ ਆ ਵੀਰੇ ਯਾਰ। ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਤਾਂ ਰੋਜ਼ ਡੇ ਨੂੰ ਇੱਕ ਸਪੈਸ਼ਲ ਦਿਨ ਦੀ ਤਰ੍ਹਾਂ ਮਨਾ ਰਹੇ ਹੋ ਤੁਸੀਂ ਵੀ ਅੱਜ?
ਹਾਂ, ਰੋਜ਼ ਡੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ। ਹੁਣ ਸਹੇਲੀ ਤਾਂ ਹੈ ਨਹੀਂ ਕੋਈ, ਆਹੀ ਕੁਝ ਕਰਨਾ ਆਪਾਂ ਨੇ, ਹੋਰ ਤਾਂ ਕੀ ਆ।
ਜੀ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਗੌਰਵ ਹੈ, ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ। ਮੈਨੇ ਇਹਨਾਂ ਦੀ ਪੋਸਟਰ ਦੇਖਿਆ ਸੀਗਾ ਵੀਰੇ, ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ Momos ਵਗੈਰਾ। ਇਹਨਾਂ ਦੇ ਰੋਜ਼ ਵਾਲੇ Momos ਬਹੁਤ ਟੇਸਟੀ ਨੇ ਵੀਰੇ ਸੱਚੀ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ Momos ਇਹਨਾਂ ਦੇ ਇੱਕ ਵਾਰ। ਇਹਨਾਂ ਦੇ Momos ਸੱਚੀ ਬਾਈ ਬਹੁਤ ਟੇਸਟੀ ਨੇ।
ਤਾਂ ਕਿੱਥੇ ਦੁਕਾਨ ਕਿੱਥੇ?
ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ, ਸ਼ਿਵਮ ਯਾਦਵ Momos ਦੀ ਨਾਮ ਤੇ।
ਤਾਂ ਦੇਖ ਕੇ, ਸਜਾਵਟ ਦੇਖ ਕੇ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ। ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ Momos ਜੀ ਬਹੁਤ।
ਖੁਸ਼ ਹੁੰਦੀ ਹੈ ਰੂਹ ਅੱਜ?
ਹਾਂ ਵੀਰੇ, ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮੋਮੋਜ਼ਾਂ ਨੂੰ। ਬਸ ਜੀ ਲੱਗਿਆ ਪਿਆ ਬਸ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਜ਼ਾਂ ਨਾਲ ਆ ਕੇ ਟਾਈਮ ਪਾਸ ਕਰੋ।
Momos ਖਾ ਲਏ ਤੁਸੀਂ ਹੁਣ ਤੱਕ?
ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ, ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ।